ਜੋ ਕਾਲਾ ਚੰਕੀ ਦੇ ਬਿਲਕੁਲ ਸਾਹਮਣੇ ਲਾਗੇ ਦੇ ਸਾਹਮਣੇ ਜਨਾ ਲੱਗਦਾ ਹੈ ਰਵੀ ਤੇ ਲੋਕ ਚਲੀਏ ਹਾਂਜੀ ਕੀ ਕਹਿਣਾ ਚਾਹੁੰਦੇ ਜੀ ਅ ਕਹਿਣਾ ਪੰਜਾਬ ਸਰਕਾਰ ਨੇ ਜੋ ਜੁਧ ਨਸ਼ਾ ਵਿਰੋਧ ਚਲਾਇਆ ਹੋਇਆ ਹੈ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਇਹਦੇ ਨਾਲ ਸਾਡੀ ਚਲੋ ਜਿਹੜੀ ਇੱਕ ਪੀੜੀ ਤਾਂ ਖਰਾਬ ਹੋ ਚੁੱਕੀ ਆ ਪਰ ਆਉਣ ਵਾਲੀ ਪੀੜੀ ਜਿਹੜੀ ਆ ਸਾਡੀ ਉਹ ਬਚ ਜੇਗੀ ਇਹ ਬਹੁਤ ਹੀ ਇੱਕ ਭਿਆਨਕ ਤੇ ਮਾਰੂ ਨਸ਼ਾ ਹੈ ਜਿਹਦੇ ਤੋਂ ਸਾਡੇ ਸਾਰੇ ਹੀ ਮਤਲਬ ਬੱਚਿਆਂ ਨੂੰ ਆਉਣ ਵਾਲੀ ਪੀੜੀ ਨੂੰ ਬਚਾਉਣ ਵਾਸਤੇ ਬਹੁਤ ਜ਼ਰੂਰੀ ਕਦਮ ਸੀਗਾ ਜੀ ਸਰਕਾਰ ਨੂੰ ਬਹੁਤ ਲੋਕ ਕਹਿ ਰਹੇ ਸੀ ਕਿ ਸਰਕਾਰ ਸ਼ਾਇਦ ਕੁਝ ਕਰ ਨਹੀਂ ਰਹੀ ਪਰ ਉਹ ਬਹੁਤ ਚਿਰ ਤੋਂ ਪਲੈਨਿੰਗਾਂ ਕਰ ਰਹੀ ਸੀ ਇਹ ਵਸਈਆਂ ਕਿ ਅਸੀਂ ਜਿਹੜਾ ਵਾ ਉਹ ਜੁੱਧ ਜਦੋਂ ਚੜਛੇੜਾਂਗੇ ਤਾਂ ਫਿਰ ਇੱਕ ਵਾਰੀ ਇਹਨੂੰ ਖਤਮ ਕਰਕੇ ਹੀ ਸਾਹ ਲਵਾਂਗੇ ਜੀ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਵਾਰ ਅਗੇਂਸਟ ਡਰੱਗਸ ਦੀ ਮੁਹਿੰਮ ਚੜੀ ਹੈ ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀਆਂ ਮਿਲੀਆਂ ਪਿਛਲੇ ਦਿਨਾਂ ਚ ਬਹੁਤ ਸਾਰੇ ਡਰੱਗ ਸਮਗਲਰ ਬਿਗ ਫਿਸ਼ ਔਰ ਕਾਰਟਲ ਬਸਟ ਕੀਤੇ ਗਏ ਆ ਬਹੁਤ ਸਾਰੇ ਲੋਕ ਗ੍ਰਿਫਤਾਰ ਹੋਏ ਆ ਔਰ ਬਹੁਤ ਵੱਡੀਆਂ ਰਿਕਵਰੀਆਂ ਕੀਤੀਆਂ ਗਈਆਂ ਇਸ ਤੋਂ ਇਲਾਵਾ ਜਿਹੜਾ ਨਾਰਕੋ ਦੇ ਇਲ ਕਾਟਨ ਮਨੀ ਦੇ ਵਿੱਚ ਡਰਗ ਟ੍ਰੇਡ ਦੇ ਵਿੱਚ ਲੋਕਾਂ ਨੇ ਇਲੀਗਲ ਆਪਣੇ ਬਿਲਡਿੰਗਸ ਬਣਾਈਆਂ ਜਾਂ ਘਰ ਬਣਾਏ ਆ ਉਹਦੇ ਤਹਿਤ ਕਾਰਪੋਰੇਸ਼ਨ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਵੀ ਉਹਨਾਂ ਨੂੰ ਡੈਮੋਲੇਸ਼ਨ ਦੇ ਆਰਡਰ ਕੀਤੇ ਗਏ ਨੇ ਔਰ ਪੁਲਿਸ ਪ੍ਰੋਟੈਕਸ਼ਨ ਸਾਡੇ ਤੋਂ ਰਿਕਵੈਸਟ ਕਰਕੇ ਮੰਗੀ ਗਈ ਹੈ ਉਹਦੇ ਤਹਿਤ ਆਪਾਂ ਕੁਮਟਾਲੇ ਦੇ ਵਿੱਚ ਖੜੇ ਆ ਜੇ ਇਸ ਘਰ ਦੀ ਬੈਕਗ੍ਰਾਉਂਡ ਵੱਲ ਜਾਈਏ ਤੇ ਦੋ ਕਜ਼ਨ ਬ੍ਰਦਰ ਨੇ ਮੰਮੇਪੂਆ ਦੇ ਬੱਚੇ ਹਨਵਰ ਗਿਲ ਤੇ ਅਬੀ ਦੋਨੋਂ ਇਸ ਟਾਈਮ ਜੇਲ੍ਹ ਚ ਨੇ ਔਰ ਜੇ ਅਨਵਰ ਗਿਲ ਦਾ ਬੈਕਗ੍ਰਾਉਂਡ ਦੇਖੀਏ ਤਾਂ ਪੰਜ ਮੁਕਦਮੇ ਦੇ ਖਿਲਾਫ ਦਰਜ ਨੇ ਚਾਰ ਡਰੱਗਸ ਦੇ ਨੇ ਔਰ ਇੱਕ ਆਈਪੀਸੀ ਦਾ ਅਬੀ ਦੇ ਖਿਲਾਫ ਇੱਕ ਆਰਮਜ਼ੈਟ ਦਾ ਔਰ ਇੱਕ ਐਨਡੀਪੀਐਸ ਦਾ ਮੁਕਦਮਾ ਦਰਜ ਹੈ ਔਰ ਲਾਸਟ ਮੁਕਦਮਾ ਜਿਹੜਾ ਅਸੀਂ ਕੈਂਟ ਦੇ ਵਿੱਚ ਦਰਜ ਕੀਤਾ ਇਹਨਾਂ ਦੇ ਖਿਲਾਫ ਉਹਦੇ 'ਚ ਇੱਕ ਗਲੌਕ ਪਿਸਟਲ ਵੀ ਰਿਕਵਰ ਹੋਇਆ ਜਿੱਥੋਂ ਕਿ ਸਾਫ ਜ਼ਾਹਰ ਹੁੰਦਾ ਹੈ ਕਿ ਕ੍ਰਾਸ ਬਾਰਡਰ ਜਿਹੜੇ ਇੰਟਰਨੈਸ਼ਨਲ ਸਮਗਨਰਸ ਨੇ ਪਾਕਿਸਤਾਨ 'ਤੇ ਉਹਨਾਂ ਨਾਲ ਇਨ ਟੱਚ ਨੇ ਔਰ ਜਿਹੜੀ ਡਰੋਨ ਰਾਹੀਂ ਕ੍ਰੋਸ ਦਾ ਬਾਰਡਰ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਡਰੱਗ ਭੇਜੀ ਜਾਂਦੀ ਹੈ ਜਯਾਹਮਸ ਉਹਦੇ ਵਿੱਚ ਪੂਰੀ ਤਰ੍ਹਾਂ ਸ਼ਾਮਲ ਜਿੱਥੇ ਸਰ ਨਸ਼ਾ ਤਸਕਰਾਂ ਦੇ ਵਿੱਚ ਦਿਲਾਂ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਡਰ ਦਾ ਮਾਹੌਲ ਆ ਉਥੇ ਆਮ ਪਬਲਿਕ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਆ ਉਹਦੇ ਬਾਰੇ ਦੇਖੋ ਆਮ ਪਬਲਿਕ ਦਾ ਬਹੁਤ ਸ਼ੁਕਰਗੁਜ਼ਾਰ ਆ ਕਿ ਉਹਨਾਂ ਦੀ ਬਹੁਤ ਸਾਨੂੰ ਸਪੋਰਟ ਮਿਲ ਰਹੀ ਹੈ ਬਹੁਤ ساری ਇਨਫੋਰਮੇਸ਼ਨ ਫੋਰਥ ਕਮਿੰਗ ਹੈ ਔਰ ਇਸ ਤੋਂ ਇਲਾਵਾ ਪਬਲਿਕ ਦਾ ਸਹਿਯੋਗ ਹਰ ਜਗ੍ਹਾ ਮਿਲਦਾ ਚਾਹੇ ਡੈਮੋਲੇਸ਼ਨ ਡਰਾਈਵ 'ਚ ਵੀ ਤੁਸੀਂ ਦੇਖੋ ਕਿ ਲੋਕਾਂ ਦੇ ਵਿੱਚ ਇਹ ਬੜੀ ਖੁਸ਼ੀ ਹੈ ਕਿ ਦੇਖੋ ਇੱਕ ਜਿਹੜਾ ਸਿੰਬੋਲਿਕ ਚੀਜ਼ ਹੈ ਜਿਹੜੀ ਦਰਸਾਉਂਦੀ ਹੈ ਕਿ ਡਰੱਗਸ ਨਾਲ ਇਹ ਚੀਜ਼ ਬਣਾਈ ਗਈ ਆ ਜਦੋਂ ਉਹਦੀ ਡੈਮੋਲੇਸ਼ਨ ਹੋ ਰਹੀ ਹੈ ਤਾਂ ਲੋਕਾਂ ਨੂੰ ਇਹ ਸਮਝ ਆਉਂਦੀ ਹੈ ਕਿ ਮਿਹਨਤ ਨਾਲ ਆਪਣਾ ਜ਼ਿੰਦਗੀ ਰੋਜ਼ੀ-ਰੋਟੀ ਕਮਾਉਣ ਉਹਦੇ ਵਿੱਚ ਬਰਕਤ ਹੈ ਇਹੋ ਜੀਆਂ ਚੀਜ਼ਾਂ ਕੁਝ ਸਮੇਂ ਵਾਸਤੇ achhi ਲੱਗ ਸਕਦੀਆਂ ਪਰ ਇਹਦਾ ਹਸ਼ਰ ਤਰਸੀ ਜਿਵੇਂ ਦੇਖ ਰਹੇ ਹੋ ਇਹੀ ਹੁੰਦਾ ਹੈ